ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਠੀਕ ਹੋ ਤੁਸੀਂ? ਜਾਨਵਰ ਸੈੱਟ ਆ ਤੁਹਾਡੇ? ਤੇ ਮੀਂਹ ਵਾਹਵਾ ਆ ਗਿਆ ਸੀ ਤਾਂ ਕਰਕੇ ਤੇ ਆਪਾਂ ਬੱਚੇ ਫਿਰ ਉਧਰ ਥੱਲੇ ਲੈ ਆਏ ਸੀਗੇ। ਇਹਨਾਂ ਦੇ ਅੱਜ ਠੱਲਾ ਪਾਉਂਦੇ। ਮੀਂਹ, ਮੈਂ ਕਹਿੰਦਾ ਮੀਂਹ ਦਾ ਕੋਈ ਅੰਤ ਨਹੀਂ ਸੀ, ਇੰਨਾ ਮੀਂਹ ਆ ਮੇਰੇ ਸਾਹ ਤੇ ਕਹਿਣਾ ਕੋਈ ਜਿਵੇਂ ਪੁਲ ਟੁੱਟਿਆ ਹੁੰਦਾ, ਇੰਨਾ ਮੀਂਹ ਸੀ ਬਥੇਰਾ ਆਇਆ। ਤਾਂ ਕਰਕੇ ਫਿਰ ਖੁੱਡੇ ਵਾਲੇ ਗਿੱਲੇ ਗੁੱਲੇ ਹੋ ਗਏ ਸੀ, ਫਿਰ ਬੱਚੇ ਚੱਕ ਕੇ ਥੱਲੇ ਲਿਆਏ। ਹੁਣ ਇਹਨਾਂ ਦੇ ਆਪਾਂ ਪਾਉਂਦੇ ਆ ਠੱਲਾ। ਜਿਹੜੀ ਆਹ ਕਬੂਤਰ ਨੇ ਆਪਣਾ ਆਂਡੇ ਤੇ ਰਹੀ ਨਾ, ਤੇ ਇਹਨੇ ਬੱਚੇ ਕੱਢ ਲਏ। ਆਹ ਦੇਖੋ, ਦੋ ਦੋ ਕੱਢ ਰਹੇ ਨੇ ਬੱਚੇ। ਕਬੂਤਰੀਆਂ ਆਈਆਂ ਬਾ ਇੱਥੇ ਸਾਰੀਆਂ, ਬਾਕੇ ਕੋਈ ਕਬੂਤਰ ਬਾਤ ਨਹੀਂ ਇਹਨਾਂ 'ਚ। ਇਹਦੇ ਬੱਚੇ ਬੱਚੇ ਕੱਢਣ ਵਾਲੇ ਆ, ਅਜੇ ਲੱਗੂਗਾ ਇਹਨੂੰ ਟਾਈਮ, ਨੂੰ ਕੱਢ ਲੂਗਾ ਚੱਲ। ਬਾਕੀ ਤੇ ਥੱਲੇ ਕਬੂਤਰੀ ਆ। ਠੱਲਾ ਪਾਉਂਦੇ ਹੁਣ ਆਪਾਂ ਬੱਚਿਆਂ ਦੇ। ਜੀ ਬੱਚੇ ਆਪਾਂ ਕੱਢ ਲਏ ਬਾਹਰ ਤੇ ਇਹਨਾਂ ਦੇ ਪਾਵਾਂਗੇ ਹੁਣ ਮਿੱਤਰੋ ਆਪਾਂ ਠੱਲਾ। ਦੇਖੋ ਜੀ, ਪੈਚ ਜੀ, ਉਹ ਵੱਡਿਆਂ ਦੇ ਤਾਂ ਪਾਈਆਂ ਵਾ ਹਨਾ, ਵੱਡਿਆਂ ਦੇ ਪਾਈਆਂ ਵਾ ਤੇ ਇਹਨਾਂ ਦੇ ਪਾਈਏ। ਚਲੋ ਵੀ ਪਾਉਂਦੇ ਹੁਣ ਆਪਾਂ ਇਹਨਾਂ ਦੀ ਠੱਲ। ਮਿੱਤਰੋ, ਹੁਣ ਆਪਾਂ ਪਹਿਲੀ ਠੱਲ ਪਾਉਣ ਲੱਗੇ ਬੱਚੇ ਦੇ। ਮਿੱਤਰੋ, ਉਹੀ ਠੱਲਾਂ ਵਾ ਜਿਹੜੀਆਂ ਬਾਈ ਜਗਰੂਪ ਦੇ ਨਾਂ ਤੇ ਤੁਹਾਨੂੰ ਪ੍ਰਭ ਨੇ ਦਿਖਾਈਆਂ ਹੋਈਆਂ ਵਲੌਗ 'ਚ, ਤਾਂ ਫਿਰ ਇਹ ਆਪਾਂ ਪਾ ਦਈਏ ਇੱਧਰ ਇਹਨਾਂ ਬੱਚਿਆਂ ਦੇ। ਦੇਖੋ, ਚੈੱਕ ਕਰੋ, ਪਹਿਲੀ ਠੱਲ ਪਾਤੀ। ਲਓ ਜੀ, ਹੁਣ ਦੂਜੇ ਨੰਬਰ ਤੇ ਪਾਉਂਦੇ ਠੱਲ। ਕਲੀਆਂ ਪਾਵਾਂਗੇ ਸਾਰਿਆਂ ਦੇ, ਇੱਕ ਇੱਕ ਹੀ ਪਾਵਾਂਗੇ। ਤਾਂ ਹੁਣ ਜਰਾ ਇੱਥੇ ਪਈਆਂ ਹੁਣ ਪਾਈਏ ਦੂਜੇ ਬੱਚੇ ਦੇ। ਕਿਹੜਾ ਵੀ ਆਇਆ ਤੂੰ, ਤੇਰੇ ਪਾਈ ਆ। ਚੱਲ ਤੂੰ ਮਾੜਾ ਸਾਈਡ ਤੇ ਬੱਕ ਆਇਆ ਵੀ ਤੇਰੇ ਪਾਈਏ। ਇਹ ਤਾਂ ਮੇਰਾ ਸਾਲਾ ਵਾਹਵਾ ਲਿਬੜਿਆ ਪਿਆ। ਇਹ ਇੱਕ ਮਿੰਟ। ਚਲੋ ਮਿੱਤਰੋ, ਦੂਜੇ ਬੱਚੇ ਦੀ ਮੈਨੂੰ ਕੈਮਰੇਮੈਨ ਦੀ ਦੀਪ ਦੀ ਹੈਲਪ ਲੈਣੀ ਪਈ ਆ, ਕਿਉਂਕਿ ਤਾਂ ਕਰਕੇ ਇਹਦੀ ਮੌਜ ਸੀ ਨਾ, ਮੁੜ ਕੇ ਪੱਟੀ ਜਾਂਦੀ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮਾੜਾ ਰੁਕ ਜੀਏ। ਇਹਦੇ ਪਾ ਲਓ ਜੀ ਮਿੱਤਰੋ, ਤੀਜੇ ਬੱਚੇ ਦੀ ਵੀ ਪਾਤੀ ਠੱਲ ਆਪਾਂ। ਚੱਕੋ ਵੀ, ਹੁਣ ਪਾਵਾਂਗੇ ਚੌਥੇ ਦੀ। ਆਇਆ ਤੂੰ ਨਹੀਂ ਆਇਆ ਸੁਨੱਖਿਆ ਜੀ। ਫਿਰ ਖੁੱਡੇ 'ਚ ਗੱਲੇ ਗਲੋਲਾ ਹੋ ਗਈ ਤਾਂ ਉਹਦੇ ਨਾਲ ਕਰਕੇ ਬਿੱਠਾਂ ਬੁੱਠਾਂ ਜਿਹੇ ਪੈਰ 'ਚ ਲਿਬੜ ਗਏ। ਹੁਣ ਇੱਥੇ ਇਹਨਾਂ ਨੂੰ ਰੱਖਾਂਗੇ, ਛੋਲੇ ਦੇ ਕੇ ਇਹਨਾਂ ਨੂੰ ਪਾਲਾਂਗੇ। ਤਾਂ ਹੁਣ ਇਹਨਾਂ ਨੂੰ ਕੀ ਲੈ ਕੇ ਆਣਾ ਵਾ। ਲਓ ਜੀ, ਅੱਛਾ ਬੈਠਣ ਗਈ। ਚਲੋ ਹੋਰ ਚੱਕ ਲਈਏ।
ਲਓ ਜੀ। ਲਓ ਜੀ ਮਿੱਤਰੋ, ਆਪਣੇ ਸਾਰੇ ਬੱਚਿਆਂ ਨਾਲੋਂ ਜਿੰਨੇ ਵੀ ਆ ਬੱਚਾ ਵੱਡਾ ਵਾ, ਇਹ ਫਿਰ ਥੱਲੇ ਡਿੱਗ ਬੈਠਾ। ਲਓ ਵੇਖੋ, ਐਲਤੀ ਬਥੇਰਾ ਮੇਰਾ ਸਾਲਾ। ਮੈਂ ਕਿਹਾ ਚੱਲ ਇਹਦੀ ਪਾ ਦਿੰਦੇ ਆ। ਮੁੜ ਕੇ ਹੁਣ ਦੋ ਬੱਚੇ ਰਹਿ ਗਏ ਆਪਣੇ ਮੌਜੇ ਦੋ, ਫਿਰ ਮੁੜ ਕੇ ਉਹਨਾਂ ਦੇ ਪਾ ਦਾਂਗੇ। ਤਾਂ ਰੋਕ ਰੋਕ ਰੋਕ, ਮੇਰਾ ਲੜਾਕੂ ਵਾਲਾ ਮੇਰਾ ਸਾਲਾ, ਰੁਕ ਜਾ, ਤੈਨੂੰ ਪਤਾ ਨਹੀਂ ਇੱਥੇ ਮੀਂਹ ਹੈ, ਤੂੰ ਭੱਜਿਆ ਫਿਰਦਾ। ਫੜੀ ਫੜੀ, ਮੈਂ ਪੰਜ ਦੋ ਕੁ ਮਿੰਟ ਆਇਆ। ਲਓ ਜੀ ਮਿੱਤਰੋ, ਭੱਜਦਾ ਵਾਲਾ, ਇਹਦੀ ਵੀ ਪਾ ਦੀ ਲੜਾਕੇ ਇਹਦੇ। ਦੋ ਰਹਿ ਗਏ ਹਨ, ਉਹਨਾਂ ਦੇ ਪਾਉਂਦੇ ਆ। ਮੈਂ ਕੋਣ ਇੱਕ ਤਾਂ ਆਹ ਰਹਿ ਗਿਆ ਮੌਜਰ ਮੌਜਾ, ਤੇ ਇਹਦਾ ਭਾਈ ਰਹਿ ਗਿਆ ਹਨਾ ਵੀ। ਬਾਕੀਆਂ ਦੇ ਓਕੇ ਬਾ ਓਕੇ ਬਾਕੀਆਂ ਦੇ। ਹਾਂ, ਇਹਨੇ ਦੋਨਾਂ ਦੇ ਰਹਿ ਗਈ, ਪਾ ਦਈਏ। ਲਓ ਜੀ ਮਿੱਤਰੋ, ਇਹ ਦੋਨੇ ਹੈਗੇ ਮੌਜੇ। ਮੁੜ ਕੇ ਇਹਨਾਂ ਦੀ ਮੌਜ ਮੂਜ ਨਾ ਪੱਟੀ ਜਾਵੇ ਤੇ ਮੈਂ ਫਿਰ ਦੀਪ ਦੀ ਕੈਮਰਾਮੈਨ ਦੀ ਹੈਲਪ ਲੈਣਾ। ਇਹਨੇ ਦੋਨੇ ਅਸੀਂ ਪਾਉਂਦੇ ਆ ਤੇ ਜਦੋਂ ਪਾ ਦੀਆਂ ਠੱਲਾਂ ਉਹ ਤੁਹਾਨੂੰ ਉਦੋਂ ਦਿਖਾਵਾਂਗੇ। ਲਓ ਜੀ ਮਿੱਤਰੋ, ਜਿਹੜੇ ਦੇ ਨਾਲ ਦਾ ਸੀਗਾ ਲਾਲ ਚੀਨੇ ਦਾ ਭਾਈ, ਉਹ ਨਿਕਲ ਗਿਆ ਤੇ ਇਹ ਆ ਗਿਆ। ਇਹ ਆ ਗਿਆ ਤੇ ਉਹ ਨਿਕਲ ਗਿਆ ਸੀ ਵਿਚਾਰੇ ਦੀ ਵੀ ਆਪਾਂ ਠੱਲ ਪਾਈ ਸੀ, ਪਾਈ ਜਾਵੇ ਵਾਹਵਾ ਟਾਈਮ ਦੀ। ਤੇ ਇੱਕ ਹੈਗਾ ਚਿੱਟਾ ਬੱਚਾ, ਇਹ ਵੀ ਆ ਗਿਆ ਸੀ। ਇਹ ਦੀਪ ਕਿੰਨੇ ਦਿਨਾਂ ਬਾਅਦ ਆਏ? ਮੇਰੇ ਖਿਆਲ ਚ ਇੱਕ ਦਿਨ ਬਾਅਦ ਆਇਆ ਹਨਾ। ਹਾਂ, ਇੱਕ ਦਿਨ ਬਾਅਦ ਆਇਆ। ਇੱਕ ਦਿਨ ਜਾਣੀ ਕਿ ਇਹਨੇ ਬਾਹਰ ਕੱਟੀ ਸੀ ਤੇ ਦੂਜੇ ਦਿਨ ਛਤਰੀ ਤੇ ਆ ਕੇ ਬੈਠਾ ਸੀ। ਫਿਰ ਮੈਂ ਤਾੜ ਲਿਆ ਸੀ। ਮੈਂ ਕਿਹਾ ਚੱਲ ਕੋਈ ਤਾਂ ਮੇਰਾ ਸਾਲਾ ਆਇਆ, ਸਿਆਣਾ ਨਿਕਲਿਆ। ਉਹ ਤਾਂ ਆਇਆ ਨਹੀਂ। ਇਹ ਤੇ ਲਾਲ ਚੀਨਾ ਇਕੱਠੇ ਉੱਡੇ ਸੀ, ਉਹ ਤਾਂ ਭਾਈ ਉਹ ਆਇਆ ਨਹੀਂ, ਇਹ ਆ ਗਿਆ। ਤਾਂ ਕਰਕੇ ਦੇਖੋ ਸ਼ਾਖ ਆ ਮੇਰੇ ਖਿਆਲ 'ਚ, ਸ਼ਾਖ ਹੀ ਆ। ਤਨਖਾਹ ਦੇਖ ਨਿਗਾਹ ਭੈਠੂ ਆ। ਲਓ ਜੀ ਮਿੱਤਰੋ, ਐ ਤਾਂ ਜਿਹੜੇ ਦੋਨੇ ਬੱਚੇ ਵੱਡੇ ਉਹ ਛਤਰੀ ਦੇ ਪੱਕੇ ਆ। ਹੁਣ ਤਾਂ ਆਣ ਕਰਕੇ ਡੰਦੇ ਮੁੜ ਕੇ ਦਿਨ ਜਣੀ ਇੱਕ ਮੌਸਮ ਜਿਹਾ ਹੋਵੇ, ਜੇ ਧੁੱਪ ਧੁੱਪ ਨਿਕਲੀ ਮੁੜ ਕੇ ਉਦੋਂ ਇਹਨਾਂ ਨੂੰ ਗਹਿਰਾਂਗੇ। ਉਦੋਂ ਨੂੰ ਆਹ ਵੱਡੇ ਹੋ ਜਾਣਗੇ, ਇਹਨਾਂ ਨੂੰ ਵੀ ਛਤਰੀ ਤੇ ਬਹਾਇਆ ਕਰਾਂਗੇ, ਟ੍ਰੇਨ ਕਰਾਂਗੇ ਕਰਾਂਗੇ। ਲਓ ਜੀ ਮਿੱਤਰੋ, ਠੱਲਾ ਵੱਜ ਗਿਆ ਆਪਾਂ ਬੱਚਿਆਂ ਦੇ। ਆਪਾਂ ਉਹਨੂੰ ਵੀ ਛਤਰੀ ਤੇ ਪੱਕੇ ਕਰਾਂਗੇ। ਆਪਾਂ ਮੌਂਟੀ 'ਚ ਲਾ ਦਿੰਦੇ ਨੇ ਕਈ ਵਾਰੀ ਛਤਰੀ, ਹੌਲੀ ਹੌਲੀ ਛਤਰੀ ਤੇ ਬਹਾ ਦੇਣੇ ਤੇ ਉਵੇਂ ਆਪਾਂ ਕਰਕੇ ਪੱਕੇ ਲਾ ਦਾਂਗੇ। ਤਾਂ ਕਰਕੇ ਆਪਾਂ ਬਹਾ ਦਾਂਗੇ, ਟ੍ਰੇਨ ਹੋ ਜਾਣਗੇ। ਰੱਖ ਦੀ ਦਾਣੇ।
ਅਠਾਰਾਂ ਹੁੰਦੇ ਆ, ਮੈਂ ਤਾਂ ਰਹਿ ਗਿਆ।
ਇਹਦੀ ਗੋਰੀ ਦੀ ਇੰਟਰੋਡਕਸ਼ਨ ਕਰਾਈ ਦੀਪ।
ਫਸ ਗਿਆ। ਧੋਤੀਆਂ ਪਈਆਂ ਇਹਨਾਂ। ਸਾਫ਼।
ਲਓ ਜੀ ਮਿੱਤਰੋ, ਆਹ ਖੁੱਡੇ 'ਚ ਦੋ ਹੀ ਜੋੜੇ ਆ ਜਿਨ੍ਹਾਂ ਦੇ ਆਂਡੇ ਧਰੇ ਆ, ਤੇ ਕਬੂਤਰ ਸੀਗੇ ਜਿਹੜੇ ਤੁਹਾਨੂੰ ਦਿਖਾਏ ਸੀਗੇ ਥੱਲੇ ਬੱਚੇ ਬੁੱਚੇ ਜੇ, ਉਹ ਫਿਰ ਇੱਧਰ ਰੋਸ਼ਨਦਾਨ ਸੀਗਾ, ਉੱਧਰ ਵਾਛੜ ਜੀ ਸਾਰੀ ਗੱਲ ਗਲਲ ਹੋ ਗਿਆ ਸੀਗਾ ਮਾਹੌਲ। ਉਹ ਫਿਰ ਚੱਕ ਕੇ ਫਿਰ ਮੈਂ ਬੱਚੇ ਥੱਲੇ ਡੋਲੀ ਜੀ ਰੱਖਤੇ। ਮੈਂ ਕਿਹਾ ਚੱਲ ਇੱਧਰ ਫਿਰ ਜੋੜੇ ਦੋ ਹੀ ਆ ਤੇ ਕਲੀ ਆਪਾਂ ਸੁੱਟਤੀ ਸੀ। ਜੋੜਿਆਂ ਜਿਹੜੇ ਦੋ ਦੇ ਆਂਡੇ ਧਰੇ ਉਹੀ ਆ ਬਸ, ਹੋਰ ਕੋਈ ਨਹੀਂ। ਲਓ ਜੀ ਮਿੱਤਰੋ, ਇੱਧਰਲੇ ਖੁੱਡੇ 'ਚ ਰੱਖਦੀ ਆਪਾਂ ਪਾਣੀ ਦੀ ਤੌੜੀ ਤੇ ਹੁਣ ਰੱਖਦੀ ਦੂਜੇ ਖੁੱਡੇ 'ਚ। ਮੈਂ ਕਹਿੰਦਾ ਮੈਂ ਕਿਹਾ ਯਾਰ ਥੱਲੇ। ਲਓ ਜੀ ਮਿੱਤਰੋ, ਉਹ ਵੀ ਖੁੱਡੇ 'ਚ ਆਪਾਂ ਕਲੀ ਸੁੱਟਤੀ ਸੀਗੀ ਤੇ ਉਹ ਦੋ ਬੱਚੇ ਰਹਿ ਗਏ ਥੱਲੇ, ਉਹ ਛੋਟੇ ਸੀਗੇ ਤਾਂ ਕਰਕੇ ਫਿਰ ਚੱਕੇ ਨੀ, ਜਦੋਂ ਵੱਡੇ ਹੋ ਗਏ ਉਹਨਾਂ ਨੂੰ ਚੱਕ ਲਾਂਗੇ। ਓਕੇ, ਲਾਓ ਦਰਵਾਜ਼ਾ, ਸੌਂ ਜਾਓ ਜਾ ਕੇ। ਪਠਾਬ ਜਿਹਾ ਕਰਨ ਲੱਗਾ। ਲਓ ਜੀ ਮਿੱਤਰੋ, ਆਪਣੀ ਵੀਡੀਓ ਅੱਜ ਦੀ ਕਿੱਦਾਂ ਲੱਗੀ? ਵਧੀਆ? ਤੇ ਚੈਨਲ ਨੂੰ ਆਪਣਾ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ, ਤੇ ਅਗਲੀ ਵੀਡੀਓ ਆਪਾਂ ਕੱਲ ਫੇਰ ਬਣਾਵਾਂਗੇ। ਬਾਈ ਮਿੱਤਰੋ।